ਵਕੀਲ ਸਾਹਿਬ, ਕੀ ਕਹਿਣਾ ਚਾਹੁੰਦੇ ਜੀ? ਅੱਜ ਬੜੀ ਵੱਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ, ਉਹਨੇ ਖਡੂਰ ਸਾਹਿਬ ਹਲਕੇ 'ਚ ਫੁੱਲ ਸਮਰਥਨ ਦਿੱਤਾ ਹੈ।
ਭਾਈ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਇੱਕ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਵੀਰ ਇਹ ਗੱਲ ਕਹਿੰਦੇ ਸੀ ਨਾ ਕਿਸਾਨ ਯੂਨੀਅਨਾਂ ਸਿੱਖੀ ਧਰਮ ਦੇ ਬਰਖਲਾਫ ਚੱਲਦੀਆਂ ਨੇ, ਇਹ ਮਿਹਣਾ ਅੱਜ ਇਹਨਾਂ ਨੇ ਵੀਰਾਂ ਨੇ ਲਾਤਾ ਆ ਸਾਰਾ।
ਹੂੰ ਕੀ ਬਾਤ ਹੈ
ਤੇ ਤੇ ਸਾਨੂੰ ਸਾਡੇ ਬਜ਼ੁਰਗਾਂ ਤੋਂ ਹੀ ਸੇਧ ਮਿਲਦੀ ਆਈ ਆ ਹੁਣ ਤੱਕ। ਹੁਣ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦੀ ਦੇਖ ਰੇਖ ਹੇਠ ਹੀ ਭਾਈ ਸਾਹਿਬ ਦਾ ਚੋਣ ਪ੍ਰਚਾਰ ਅੱਗੇ ਵਧਾਈਏ, ਤਾਂ ਜੋ ਭਾਈ ਸਾਹਿਬ ਵੱਡੀ ਲੀਡ ਹਾਸਲ ਕਰਕੇ ਤਾਂ ਆਪਾਂ ਇਹ ਚੋਣ ਖਡੂਰ ਸਾਹਿਬ ਜਿੱਤ ਸਕੀਏ ਤੇ ਬੀਬੀ ਖਾਲੜਾ ਜੀ ਦਾ ਮਿਹਣਾ ਜਿਹੜਾ ਆ ਉਹ ਖਡੂਰ ਸਾਹਿਬ ਤੋਂ ਲੱਥ ਜੂਗਾ।
ਜੀ। ਜੀ।
ਅੱਜ ਇਸ ਜਿੱਤ ਦਾ ਫੈਸਲਾ ਇੱਥੋਂ ਹੋ ਚੁੱਕਾ ਆ ਤੇ ਮੈਂ ਸਾਰਿਆਂ ਕਿਸਾਨ ਯੂਨੀਅਨ ਵੀਰਾਂ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ ਆ ਕਿ ਤੁਸੀਂ ਆ ਕੇ ਸਾਡਾ ਸਾਥ ਦਿੱਤਾ, ਤਾਂ ਜੋ ਇਹ ਮੈਸੇਜ ਆ ਭਾਜੀ ਜਿਹੜਾ ਇਹ ਪੂਰੇ ਪੰਜਾਬ 'ਚ ਹੀ ਜਾਊਗਾ ਵੀ ਸਿੱਖੀ ਪਹਿਲਾਂ ਆ, ਕਿਸਾਨੀ ਯੂਨੀਅਨਾਂ ਧੜੇ ਇਹ ਚੀਜ਼ਾਂ ਬਾਅਦ ਚੋਂ ਆ, ਸਿੱਖੀ ਪਹਿਲਾਂ ਆ।
ਜੀ। ਬਿਲਕੁਲ ਜੀ। ਜੀ।
ਉਹ ਚੀਜ਼ ਦੀ ਮਿਸਾਲ ਅੱਜ ਇਹਨਾਂ ਵੀਰਾਂ ਸਾਰਿਆਂ ਨੇ ਪੇਸ਼ ਕਰ ਦਿੱਤੀ ਗਈ ਹੈ।
ਹੂੰ ਇਹਨਾਂ ਪਹਿਲਾਂ ਵੀ ਇਹ ਸਾਡੇ ਵੱਡ ਵਡੇਰਿਆਂ ਨੇ ਪਹਿਲਾਂ ਵੀ ਇਹ ਮਿਸਾਲ ਪੇਸ਼ ਕੀਤੀ ਸੀ, ਜਦੋਂ ਦੇਸ਼ ਦੀ ਵੰਡ ਹੋਈ ਇਹਨਾਂ ਧਰਮ ਨਹੀਂ ਛੱਡਿਆ, ਜ਼ਮੀਨਾਂ ਛੱਡੀਆਂ ਸੀ, ਉਦੋਂ ਸਿੱਖੀ ਨਹੀਂ ਛੱਡੀ।
ਹਾਂਜੀ
ਤੇ ਅੱਜ ਦੂਸਰੀ ਵਾਰ ਤੁਸੀਂ ਕਹਿ ਰਹੇ ਵੀ ਅੱਜ ਰਾਜਨੀਤੀ ਪਾਰਟੀਆਂ ਜਥੇਬੰਦੀਆਂ ਨੇ ਇੱਕ ਪਾਸੇ ਰੱਖਤੀਆਂ ਤੇ ਅੱਜ ਧਰਮ ਤੇ ਸਿੱਖੀ ਨੂੰ ਪਹਿਲਾਂ ਰੱਖਿਆ ਹੈ।
ਹਾਂਜੀ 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 ਬਹੁਤ ਵੱਡਾ ਸਾਨੂੰ ਇਹ ਬਲ ਮਿਲਿਆ ਆ ਅੱਜ ਚੋਣ ਪ੍ਰਚਾਰ 'ਚ, ਤੇ ਸਾਰੇ ਜਿੰਨੇ ਵੀ ਖਡੂਰ ਸਾਹਿਬ 'ਚ ਹਲਕੇ ਆ, ਜਿੰਨੇ ਵੀ ਕਿਸਾਨ ਯੂਨੀਅਨ ਆ ਵੀਰ ਜੁੜੇ ਆ, ਉਹਨਾਂ ਨੂੰ ਇਹ ਅੱਜ ਵੱਡਾ ਮੈਸੇਜ ਜਾਊਗਾ ਵੀ ਸਭ ਤੋਂ ਪਹਿਲਾਂ ਸਿੱਖੀ ਆ, ਪੰਥ ਜਿਹੜਾ ਉਹ ਪ੍ਰਥਮ ਰੱਖ ਕੇ ਚੱਲੀਏ, ਤਾਂ ਜੋ ਜਿੰਨੇ ਬੰਦੀ ਸਿੰਘ ਆ ਉਹ ਰਿਹਾਈ ਰਿਹਾ ਹੋਣ ਜਿੰਨੇ ਵੀ ਸਾਡੇ।
ਜੀ। ਜੀ। ਵਕੀਲ ਸਾਹਿਬ, ਹੈ ਵੀ ਵੈਸੇ ਇਹ ਗੈਰ ਰਾਜਨੀਤਿਕ ਨੇ, ਕਹਿੰਦੇ ਵੀ ਇਹ ਵੋਟ ਅੱਜ ਤਾਈਂ ਕਹਿਣੀ ਨਹੀਂ ਸੀ, ਪਰ ਇਹਨਾਂ ਲਈ ਸਾਨੂੰ ਕਹਿਣੀ ਪਈ, ਅਸੀਂ ਕਹਾਂਗੇ ਵੀ।
ਹਾਂਜੀ ਹਾਂਜੀ ਨਹੀਂ ਨਹੀਂ ਬਹੁਤ ਵੱਡਾ ਇਹ ਮੈਸੇਜ ਜਿਹੜਾ ਇਹ ਸਾਰੇ ਪੰਜਾਬ 'ਚ ਹੀ ਜਾਣਾ ਆ ਕਿ ਕਿਸਾਨ ਯੂਨੀਅਨ ਆ ਤੇ ਜਿਹੜੇ ਵੀ ਵੀਰ ਜੁੜੇ ਨੇ, ਪਹਿਲਾਂ ਸਿੱਖੀ ਨੂੰ ਪਹਿਲਾਂ ਰੱਖਿਆ ਇਹਨਾਂ ਨੇ, ਪੰਥ ਨੂੰ ਪਹਿਲਾਂ ਰੱਖਿਆ ਆ ਕਿ ਤਾਂ ਜੋ ਅੰਮ੍ਰਿਤ ਸੰਚਾਰ ਦੀ ਲਹਿਰ ਫਿਰ ਤੋਂ ਸ਼ੁਰੂ ਕੀਤੀ ਜਾਏ, ਜਿਹੜੇ ਖਾਲਸਾ ਵਹੀਰਾਂ ਸਰਕਾਰ ਵੱਲੋਂ ਬੰਦ ਕੀਤੀਆਂ ਗਈਆਂ ਉਹ ਫਿਰ ਤੋਂ ਚਾਲੂ ਹੋ ਸਕਣ, ਤੇ ਜਿਹੜੇ ਨੌਜਵਾਨ ਆ ਨਸ਼ਿਆਂ 'ਚ ਦਲਦਲ 'ਚ ਫਸ ਚੁੱਕੇ ਨੇ ਤੇ ਉਹਨਾਂ ਨੂੰ ਬਾਹਰ ਕੱਢਣ ਲਈ ਇੱਕ ਭਾਈ ਸਾਹਿਬ ਤੋਂ ਇੱਕ ਬੜੀ ਵੱਡੀ ਆਸ ਸੀਗੀ ਉਹਨਾਂ, ਤੇ ਉਸ ਆਸ ਨੂੰ ਫਿਰ ਤੋਂ ਜਾਗਰੂਕ ਕਰਨ ਲਈ ਸਾਰੇ ਵੀਰਾਂ ਦਾ ਸਾਥ ਦਿੱਤਾ ਹੈ।
ਕੀ ਬਾਤ। ਹੂੰ ਹੂੰ ਜੀ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਗ੍ਰਿਫਤਾਰੀ ਮੌਕੇ ਵੀ ਜੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਧਰਨਾ ਕੋਈ ਲੱਗਦਾ ਤਾਂ ਜੀਰੇ ਹਲਕੇ ਦੇ ਵਿੱਚ ਲੱਗਦਾ, ਤੇ ਹੁਣ ਤੁਸੀਂ ਜੀਰਾ ਹਲਕਾ ਦੇ ਇੰਚਾਰਜ ਹੋ, ਜੀਰਾ ਹਲਕਾ ਦਾ ਰਿਸਪੌਂਸ ਕਿਸ ਤਰੀਕੇ ਦਾ ਦੇਖ ਰਹੇ ਹੋ?
ਬਹੁਤ ਵਧੀਆ ਰਿਸਪੌਂਸ ਆ ਭਾਜੀ। ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਲੀਡ ਜਿਹੜੀ ਉਹ ਜੀਰੇ ਹਲਕੇ ਤੋਂ ਹੀ ਆਉਣੀ ਆ। ਇੱਕ ਇੱਕ ਪਿੰਡ ਚੋਂ ਸਾਨੂੰ ਘੱਟੋ ਘੱਟ ਤੇ ਵੀਹ ਵੀਹ ਪੱਚੀ ਪੱਚੀ ਫੋਨ ਇੱਕ ਇੱਕ ਪਿੰਡ ਤੋਂ ਹੀ ਆਉਂਦੇ ਨੇ ਵੀ ਭਾਜੀ ਆਓ ਤੇ ਸਾਡੇ ਨਾਲ ਮੁਲਾਕਾਤ ਕਰੋ, ਅਸੀਂ ਭਾਈ ਸਾਹਿਬ ਦੇ ਇਲੈਕਸ਼ਨ 'ਚ ਜ਼ੋਰ ਨਾਲ ਪ੍ਰਚਾਰ ਕਰਨ ਜਾ ਰਹੇ ਹਾਂ। ਤੇ ਇਸ ਤੋਂ ਮੈਨੂੰ ਲੱਗਦਾ ਵੀ ਜੀਰੇ ਹਲਕੇ ਤੋਂ ਹੀ ਸਭ ਤੋਂ ਵੱਧ ਸਾਡੀ ਲੀਡ ਜਾਊਗੀ।
ਤੇ ਵਿਰੋਧੀਆਂ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾਏ, ਕਹਿੰਦੇ ਇਹਨਾਂ ਦੇ ਫਾਰਮ ਨਹੀਂ ਭਰੇ ਜਾਣੇ।
ਨਹੀਂ ਨਹੀਂ ਇਹ ਬੜੀ ਗਲਤ ਗੱਲ ਆ। ਇਸ ਚੀਜ਼ ਦਾ ਮੈਂ ਅੱਜ ਕਲੀਅਰ ਕਰਨਾ ਚਾਹੁੰਦਾ ਕਿ ਜਦੋਂ ਤੱਕ ਕੋਈ ਕੋਈ ਵੀ ਇਨਸਾਨ ਕਿਸੇ ਕੇਸ 'ਚ ਕਨਵਿਕਟ ਨਹੀਂ ਹੁੰਦਾ, ਸਜ਼ਾ ਨਹੀਂ ਮਿਲਦੀ, ਉਦੋਂ ਤੱਕ ਉਹਨੂੰ ਹੁੰਦਾ ਆ ਕਿ ਉਹ ਇਲੈਕਸ਼ਨ ਕਮਿਸ਼ਨ ਦੇ ਕਾਗਜ਼ ਨਹੀਂ ਭਰ ਸਕਦਾ।
ਹੂੰ ਸਜਣੀ।
ਪਰ ਭਾਈ ਸਾਹਿਬ ਨੂੰ ਤੇ ਅਜੇ ਕਿਸੇ ਕੇਸ 'ਚ ਵੀ, ਚਾਹੇ ਉਹ ਅਜਨਾਲੇ ਵਾਲੀ ਘਟਨਾ ਹੋਏ, ਚਾਹੇ ਉਹ ਬਾਘਾ ਪੁਰਾਣੀ ਵਾਲੇ ਜਿਹੜੇ ਉਹਨਾਂ ਤੇ ਕੇਸ ਪਾਏ ਗਏ, ਚਾਹੇ ਉਹ ਐਨ ਐਸ ਏ 'ਚ, ਉਹ ਕਿਸੇ ਵੀ ਕੇਸ ਦੀ ਉਹਨਾਂ ਨੂੰ ਸਜ਼ਾ ਨਹੀਂ ਹੋਈ, ਉਹ ਕਿ ਉਹ ਜ਼ਰੂਰ ਇਲੈਕਸ਼ਨ ਲੜਨਗੇ ਤੇ ਉਹ ਆ ਕੇ ਤੇ ਤੁਹਾਡੇ ਜ਼ਰੂਰ ਵਿਚਰਨਗੇ ਤੁਹਾਡੇ ਸਾਰਿਆਂ ਦੀ।
ਹੂੰ ਜੀ ਜੀ ਜੀ।